ਆਪਾਂ ਜੋ ਸਮਾਜ ਵਿੱਚ ਗੱਲਾਂ ਚੱਲ ਰਹੀਆਂ ਨੇ ਨਾ, ਉਹਨਾਂ ਨੁਕਤਿਆਂ ਤੇ ਆਪਾਂ ਇਸ ਸਮੇਂ ਵਿੱਚ ਵਿਚਾਰ ਕਰ ਲੈਂਦੇ ਹਾਂ। ਪਹਿਲੀ ਗੱਲ ਤੇ ਜਦੋਂ ਆਪਾਂ ਸਮਾਜ ਵੱਲ ਵੇਖਦੇ ਹਾਂ, ਜਿੱਥੇ ਮਨੁੱਖ gurbani ਤੋਂ ਦੂਰ ਹੋਇਆ, gurbani ਤੋਂ ਟੁੱਟ ਕੇ ਨਾ ਵਿਸ਼ੇ ਵਿਕਾਰਾਂ ਨੇ ਇਹਦੇ ਉੱਤੇ ਬਹੁਤ ਪ੍ਰਭਾਵ ਪਾਇਆ ਹੈ। ਤੇ ਉਹਨਾਂ ਵਿਸ਼ਿਆਂ ਦੇ ਵਿੱਚੋਂ ਜਿਹੜਾ ਨਸ਼ਾ ਹੈ, ਇਹ ਇੰਨਾ ਕੁ ਵੱਧ ਚੁੱਕਿਆ ਹੈ ਕਿ ਅਸੀਂ ਇੱਕ ਜਗ੍ਹਾ ਦੇ ਉੱਤੇ ਸਮਾਗਮ ਤੇ ਗਏ। ਸਮਾਗਮ ਦੀ ਸਮਾਪਤੀ ਤੋਂ ਬਾਅਦ ਗ੍ਰੰਥੀ ਵੀਰ ਨੇ ਬੇਨਤੀ ਕੀਤੀ। ਵੇਖੋ ਹਾਲਾਤ ਕੀ ਹੋ ਰਹੇ ਨੇ ਸਮਾਜ ਦੇ। ਜੇ ਆਪਾਂ ਗੁਰੂ ਦੀ ਬਾਣੀ ਤੋਂ ਦੂਰ ਹੋਏ ਆ ਨਾ, ਆਪਣੇ ਸੱਭਿਆਚਾਰ ਨਾਲੋਂ ਟੁੱਟੇ ਆ, ਹਾਲਾਤ ਕਿੱਦਾਂ ਦੇ ਬਣ ਗਏ ਕਿ ਉਸ ਗ੍ਰੰਥੀ ਵੀਰ ਨੇ ਉੱਥੇ ਨਾ 1 ਸਤੰਬਰ ਨੂੰ ਸਮਰਪਿਤ ਸਮਾਗਮ ਸੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਹਿਲਾ ਪ੍ਰਕਾਸ਼। ਤੇ ਜਿਸ ਸਮੇਂ ਸਮਾਪਤੀ ਤੋਂ ਬਾਅਦ ਗ੍ਰੰਥੀ ਵੀਰ ਜੀ ਬੇਨਤੀ ਕਰਦੇ ਨੇ, ਉਹ ਬੇਨਤੀ ਦੇ ਬੋਲ ਸਨ, ਅਸੀਂ ਵੀ ਉੱਥੇ ਹੀ ਸੀ, ਕੰਨਾਂ ਵਿੱਚ ਆਵਾਜ਼ ਪਈ, ਸਕੂਲ ਦੇ ਪ੍ਰਿੰਸੀਪਲ ਦੇ ਵੱਲੋਂ ਬੇਨਤੀ ਸੀ। ਸਕੂਲ ਦਾ ਪ੍ਰਿੰਸੀਪਲ ਬੇਨਤੀ ਕਰਵਾ ਰਿਹਾ ਸੀ ਵੀ ਜਿਹੜਾ ਸਕੂਲ ਦਾ ਗਰਾਊਂਡ ਹੈ ਨਾ, ਉਸ ਗਰਾਊਂਡ ਦੇ ਵਿੱਚ ਬੈਠ ਕੇ ਕਈ ਨੌਜਵਾਨ ਨਸ਼ਾ ਕਰਕੇ ਆਉਂਦੇ ਨੇ, ਵੀ ਆਪੋ ਆਪਣੇ ਬੱਚਿਆਂ ਨੂੰ ਭਾਈ ਤੁਸੀਂ ਸਮਝਾ ਲਓ, ਕੱਲ੍ਹ ਨੂੰ ਜੇ ਕੋਈ ਫੜਿਆ ਗਿਆ ਅਸੀਂ ਐਕਸ਼ਨ ਲਵਾਂਗੇ, ਕਾਰਵਾਈ ਕਰਾਂਗੇ, ਫੇਰ ਨਾ ਕਿਹੋ ਵੀ ਸਾਡੇ ਬੱਚੇ ਦਾ ਨਾਮ ਆ ਗਿਆ। ਹੁਣ ਜਦੋਂ ਉਸ ਪ੍ਰਿੰਸੀਪਲ ਨੇ ਬੇਨਤੀ ਕਰਵਾਈ, ਗ੍ਰੰਥੀ ਵੀਰ ਨੇ ਬੇਨਤੀ ਕੀਤੀ, ਜਦੋਂ ਇਹ ਗੱਲਾਂ ਮੈਂ ਸੁਣੀਆਂ, ਮੇਰਾ ਨਾ ਅੰਦਰ ਕੰਬ ਗਿਆ, ਬੜੀ ਹੈਰਾਨੀ ਹੋਈ। ਮਨ ਵਿੱਚ ਖਿਆਲ ਆਇਆ ਵੀ ਜਿਹੜੇ ਗਰਾਊਂਡ ਖੇਡਣ ਵਾਸਤੇ ਬਣਾਏ ਗਏ, ਜਿੱਥੇ ਸਰੀਰਾਂ ਨੂੰ ਕਮਾਇਆ ਜਾਣਾ ਚਾਹੀਦਾ ਸੀ, ਜਿੱਥੇ ਬੈਠ ਕੇ ਅਸੀਂ ਸਰੀਰ ਕਮਾਉਣੇ ਸੀ, ਖੇਡਾਂ ਖੇਡਣੀਆਂ ਸੀ, ਉੱਥੇ ਬਹਿ ਕੇ ਵੀ ਨਸ਼ੇ ਹੋਣੇ ਸ਼ੁਰੂ ਹੋ ਗਏ, ਉੱਥੇ ਜਾ ਕੇ ਵੀ ਨਸ਼ੇ ਕੀਤੇ ਜਾ ਰਹੇ ਨੇ। ਸਤਿਗੁਰੂ ਜੀ ਸਮੱਤ ਦੇਣ, ਮੇਰੇ ਅੰਦਰ ਨਾ ਖਿਆਲ ਚੱਲਣਾ ਸ਼ੁਰੂ ਹੋ ਗਿਆ ਵੀ ਇਹ ਜੜ ਕੀ ਹੈ, ਇਹ ਕਿੱਥੋਂ ਇਹ ਚੀਜ਼ਾਂ ਚੱਲ ਰਹੀਆਂ ਨੇ। ਜਦੋਂ ਸਮਾਪਤੀ ਤੋਂ ਬਾਅਦ ਪ੍ਰਸ਼ਾਦਾ ਪਾਣੀ ਛਕਣ ਤੋਂ ਬਾਅਦ ਗੱਡੀ 'ਚ ਬੈਠੇ, ਕੁਦਰਤੀ ਨਾ ਵੀਰ ਜੀ ਹੁਣਾਂ ਨੇ ਅਖਬਾਰ ਪੜ੍ਹਿਆ ਤੇ ਅਖਬਾਰ ਵਿੱਚ ਖਬਰ ਵੀ ਉੱਦਾਂ ਦੀ, ਖਬਰ ਦੇ ਵਿੱਚ ਲਿਖਿਆ ਹੋਇਆ, ਇੱਧਰ ਜਗਰਾਉਂ ਇਲਾਕੇ ਦੇ ਵਿੱਚ ਨਾ ਇੱਕ ਪਿੰਡ ਹੈ, ਉੱਥੇ ਇੱਕ ਪਖੰਡ ਦੀ ਜਗ੍ਹਾ ਬਣੀ ਹੋਈ ਆ, ਉੱਥੇ ਸ਼ਰਾਬ ਚੜ੍ਹਦੀ ਆ, ਨਸ਼ਾ ਚੜ੍ਹਦੇ। ਵੇਖੋ ਧਰਮ ਦੇ ਨਾਂ ਉੱਤੇ ਨਸ਼ਾ ਚਲਾਇਆ ਜਾ ਰਿਹਾ ਹੈ, ਧਰਮ ਦੀ ਆੜ ਲੈ ਕੇ ਨਸ਼ੇ ਨੂੰ ਮਾਨਤਾ ਦਿੱਤੀ ਜਾ ਰਹੀ ਆ। ਹੁਣ ਉੱਥੇ ਸ਼ਰਾਬ ਚੜ੍ਹਦੀ ਸੀ ਤੇ ਉੱਥੇ ਲਿਖਿਆ ਹੋਇਆ ਖਬਰ ਵਿੱਚ, ਕਹਿੰਦੇ ਇਹਨਾਂ ਦੀ ਬਹਾਦਰੀ ਕੀ ਆ, ਜਿੱਥੇ ਉਹ ਜਗ੍ਹਾ ਬਣੀ ਆ ਨਾ, ਬਹਾਦਰੀ, ਉਹਨਾਂ ਦੀ ਕੁਰਬਾਨੀ ਕੀ ਆ, ਦੇਣ ਕੀ ਆ ਸਮਾਜ ਨੂੰ। ਉਹਨਾਂ ਲਿਖਿਆ, ਕਹਿੰਦੇ ਵੀ ਨਾ ਇਹ 1.25 ਲੱਖ ਬੋਤਲ ਸ਼ਰਾਬ ਦੀ ਪੀ ਗਏ ਸੀ। 1.25 ਲੱਖ ਬੋਤਲ ਜਦੋਂ ਸ਼ਰਾਬ ਦੀ ਪੀ ਲਈ, ਫਿਰ ਕੋਈ ਸ਼ਰਧਾਲੂ ਆਇਆ ਉਹਨਾਂ ਦੇ ਕੋਲ ਇੱਕ ਬੋਤਲ ਹੋਰ ਲੈ ਕੇ। ਜਦੋਂ ਉਹਨਾਂ ਦੀ 1.25 ਲੱਖ ਪੂਰੀ ਹੋ ਗਈ ਨਾ, ਸ਼ਰਧਾਲੂ, ਵੇਖੋ ਇਹਨਾਂ ਨੂੰ ਸ਼ਰਧਾਲੂ ਕਿਹਾ ਜਾਂਦਾ ਇਹੋ ਜਿਹੇ ਲੋਕਾਂ ਨੂੰ ਵੀ। ਕਹਿੰਦੇ ਸ਼ਰਧਾਲੂ ਆਇਆ ਉਹਨਾਂ ਦੇ ਕੋਲ ਸ਼ਰਾਬ ਦੀ ਬੋਤਲ ਲੈ ਕੇ ਵੀ ਤੁਸੀਂ ਬਾਬਾ ਜੀ ਪੀਓ ਹੋਰ। ਤੇ ਅੱਗੋਂ ਕਹਿੰਦੇ ਬਾਬਾ ਜੀ ਕਹਿੰਦੇ ਮੇਰੀ ਤਾਂ ਪੂਰੀ ਹੋ ਗਈ। ਹੁਣ ਆਪੇ ਪੂਰੀ ਹੋ ਗਈ। 1.25 ਲੱਖ ਬੋਤਲ ਸ਼ਰਾਬ ਦੀ ਪੀ ਕੇ ਸਰੀਰ ਦਾ ਹਾਲ ਕੀ ਹੋਇਆ ਹੋਣਾ। ਕਹਿੰਦੇ ਜੀ ਉਹ ਬਾਬਾ ਜੀ ਚੜ੍ਹਾਈ ਕਰ ਗਏ, ਫਿਰ ਉੱਥੇ ਮੇਲੇ ਲੱਗਣ ਲੱਗ ਗਏ, ਉਹ ਤੇ ਸ਼ਰਾਬਾਂ ਚੜ੍ਹਨ ਲੱਗ ਗਈਆਂ। ਵੇਖੋ ਲੋਕ ਇਹੋ ਜਿਹਿਆਂ ਨੂੰ ਵੀ ਮੰਨੀ ਜਾਂਦੇ ਨੇ। ਜੋ ਸ਼ਰਾਬ ਪੀ ਕੇ ਮਰਿਆ, ਕਹਿੰਦੇ ਇਹਦੀ ਜੀ ਕੁਰਬਾਨੀ ਹੈ ਨੇ 1.25 ਲੱਖ ਬੋਤਲ ਸ਼ਰਾਬ ਦੀ ਪੀ ਲਈ ਸੀ। ਕਹਿੰਦੇ ਉੱਥੇ ਮੇਲੇ ਲੱਗਦੇ ਨੇ, ਬੜੇ ਲੋਕ ਆਉਂਦੇ ਨੇ, ਬੜੀ ਸੰਗਤ ਆਉਂਦੀ ਆ। ਸਤਿਗੁਰੂ ਜੀ ਨੇ ਸਾਨੂੰ ਸਪਸ਼ਟ ਦੱਸਿਆ ਸਤ ਸੰਗਤ ਕਿੱਦਾਂ ਦੀ ਹੁੰਦੀ ਆ। ਕੋਈ ਲੋਕਾਂ ਦਾ ਇਕੱਠ ਕਰਕੇ ਕਹੇ ਇਹ ਸਤ ਸੰਗਤ ਨਹੀਂ, ਸਤ ਸੰਗਤ ਕੈਸੀ ਜਾਣੀਐ ਜਿੱਥੇ ਏਕੋ ਨਾਮ ਬਖਾਣੀਐ। ਆ ਸਤ ਸੰਗੀ ਨੇ, ਆਪ ਜੀ ਆਏ ਨਾ, ਸਤ ਸੰਗਤ ਹੋ ਰਹੀ ਆ, ਜਿੱਥੇ ਇੱਕ ਨਾਮ ਦੀ ਗੱਲ ਹੈ, ਇੱਕ ਬਾਣੀ ਦੀ ਗੱਲ ਹੈ, ਉਹ ਸਤ ਸੰਗਤ ਨਹੀਂ ਜਿੱਥੇ ਸ਼ਰਾਬਾਂ ਚੜ੍ਹਦੀਆਂ ਨੇ। ਅੱਗੇ ਲਿਖਿਆ ਹੋਇਆ ਸੀ, ਪੜ੍ਹ ਕੇ ਹੈਰਾਨਗੀ ਦੀ ਹੱਦ ਨਾ ਰਹੀ। ਕਹਿੰਦੇ ਨਾ ਜੀ ਇੱਕ ਦਿਨ ਬੀਬੀਆਂ ਲਈ ਰਾਖਮ ਹੈ, ਬੀਬੀਆਂ ਵੀ ਸ਼ਰਾਬ ਦੀਆਂ ਬੋਤਲਾਂ ਚੜਾਉਣ ਆਉਂਦੀਆਂ ਨੇ, ਇੱਕ ਦਿਨ ਬੀਬੀਆਂ ਲਈ ਰੱਖਿਆ ਹੋਇਆ ਹੈ। ਜਿਹੜੀਆਂ ਬੀਬੀਆਂ ਨੇ ਆਪਣੇ ਬੱਚਿਆਂ ਨੂੰ ਦੱਸਣਾ ਸੀ ਪੁੱਤ ਇਹਨੂੰ ਹੱਥ ਨਾ ਲਾਈਂ। ਗੁਰੂ ਨਾਨਕ ਪਾਤਸ਼ਾਹ ਜੀ ਦੇ ਸਾਹਮਣੇ ਬਾਬਰ ਨੇ ਸ਼ਰਾਬ ਰੱਖਤੀ ਸੀ, ਆਪਣੇ ਬਾਬੇ ਨੇ ਹੱਥ ਨਹੀਂ ਸੀ ਲਾਇਆ। ਆਪਣੇ ਬਾਬੇ ਨੇ ਦੁਨੀਆ ਨੂੰ ਸਮਝਾਇਆ ਇਹਨੂੰ ਪੀ ਕੇ ਮੱਤ ਮਾਰੀ ਜਾਂਦੀ ਆ, ਇਹਨੂੰ ਅੰਦਰ ਲਿਜਾਣਾ ਤੇ ਬੜੀਆਂ ਦੂਰ ਦੀਆਂ ਗੱਲਾਂ, ਇਹਨੂੰ ਤਾਂ ਹੱਥ ਵੀ ਨਹੀਂ ਲਾਉਣਾ ਚਾਹੀਦਾ। ਜਿਹੜੀਆਂ ਮਾਤਾਵਾਂ ਭੈਣਾਂ ਨੇ ਆਪਣੇ ਬੱਚਿਆਂ ਨੂੰ ਸਮਝਾਉਣਾ ਸੀ, ਕਹਿੰਦੀ ਉਹ ਵੀ ਸ਼ਰਾਬ ਦੀਆਂ ਬੋਤਲਾਂ ਲੈ ਕੇ ਜਾਂਦੀਆਂ, ਉਹ ਲਾਈਨ 'ਚ ਲੱਗਦੀਆਂ ਜਾ ਕੇ ਵੀ ਅਸੀਂ ਭੋਗ ਚੜਾਉਣ ਆਏ ਹਾਂ, ਕੋਈ ਪ੍ਰਸ਼ਾਦ ਲੈ ਕੇ ਆਏ ਹਾਂ। ਚੇਤੇ ਰੱਖੋ, ਜੇ ਇਹੋ ਜਿਹਿਆਂ ਦੀ ਮੰਨਤਾ ਪੂਜਾ ਕਰਾਂਗੇ ਨਾ, ਮਤਾ ਸੋਚੀਏ ਸਾਡਾ ਪੰਜਾਬ, ਸਾਡਾ ਦੇਸ਼ ਨਸ਼ਾ ਮੁਕਤ ਹੋਏਗਾ। ਮੈਂ ਉੱਥੇ ਬੇਨਤੀ ਕੀਤੀ ਸੀ, ਮੈਂ ਕਿਹਾ ਜੇ ਇਹੋ ਜਿਹੇ ਲੋਕਾਂ ਨੂੰ, ਇਹੋ ਜਿਹੇ ਬਾਬਿਆਂ ਨੂੰ ਲੋਕ ਪੂਜਦੇ ਆ ਨਾ, ਵੀ ਇੱਦਾਂ ਦੇ ਲੋਕਾਂ ਨੂੰ ਵੀ ਬਾਬੇ ਕਹਿ ਕੇ ਪੂਜਿਆ ਜਾ ਰਿਹਾ ਹੈ, ਫਿਰ ਉਹ ਦਿਨ ਦੂਰ ਨਹੀਂ ਜਦੋਂ ਚਿੱਟੇ ਵਾਲੇ ਬਾਬਾ ਜੀ ਵੀ ਆ ਜਾਣਗੇ। ਕੋਈ ਚਿੱਟਾ ਲਾਉਂਦਾ ਚੜ੍ਹਾਈ ਕਰ ਜੋ, ਉੱਥੇ ਮੇਲੇ ਲੱਗਣ ਲੱਗ ਜਾਣੇ ਆ। ਇਹ ਜੀ ਇੰਨਾ ਚਿੱਟਾ ਪੀ ਗਿਆ ਸੀ ਤੇ ਚੜ੍ਹਾਈ ਕਰ ਗਿਆ, ਹੁਣ ਇੱਥੇ ਚਿੱਟਾ ਚੜ੍ਹਦਾ। ਮੈਂ ਤਾਂ ਬੇਨਤੀ ਕੀਤੀ ਹੋਈ ਸੀ, ਵੀਰ ਜੀ ਹੁਣਾਂ ਨੇ ਹਜੇ ਨੈੱਟ ਤੇ ਵੀਡੀਓ ਪਾਈ ਹੋਈ ਸੀ, ਇੰਨੇ ਨੂੰ ਇੱਕ ਵੀਰ ਦਾ ਫੋਨ ਆਇਆ, ਕਹਿੰਦੇ ਜੀ ਇੱਕ ਚਿੱਟੇ ਵਾਲਾ ਬਾਬਾ ਵੀ ਫੜਿਆ ਗਿਆ ਹੈ।
ਗੁਰੂ ਪਿਤਾ ਜੀ ਸਾਨੂੰ ਤਾਂ ਹੀ ਸੁਚੇਤ ਕਰਦੇ ਆ, ਪੁੱਤ ਬਚ ਇਹਨਾਂ ਠੱਗਾਂ ਤੋਂ। ਇਹ ਜਿੰਨੇ ਵੀ ਡੇਰੇ ਆ ਨਾ, ਇਹਨਾਂ ਵਿੱਚ ਕੀ ਕੁਝ ਹੁੰਦਾ, ਹੁਣ ਤੇ ਸਭ ਕੁਝ ਪ੍ਰਤੱਖ ਹੀ ਆ, ਸਭ ਕੁਝ ਸਾਹਮਣੇ ਜੱਗ ਜ਼ਾਹਰ ਹੀ ਹੋ ਰਿਹਾ। ਫਿਰ ਤੂੰ ਕਿਉਂ ਭਟਕਦਾ ਫਿਰਦਾ? ਜੇ ਚਾਹੁੰਨਾ ਏ ਤੂੰ ਵਿਸ਼ੇ ਵਿਕਾਰਾਂ ਤੋਂ ਬਚ ਜਾਏ ਤਾਂ ਉਹਦੇ ਅੱਗੇ ਅਰਦਾਸ ਕਰ ਜੋ ਆਪ ਇਹਨਾਂ ਚੀਜ਼ਾਂ ਤੋਂ ਨਿਰਲੇਪ ਹੈ, ਉਹ ਤੈਨੂੰ ਬਚਾ ਸਕਦੇ। ਉਹਦੇ ਅੱਗੇ ਆ ਕੇ ਕਿਹਾ ਕਰ, ਰਾਖ ਪਿਤਾ ਪ੍ਰਭ ਮੇਰੇ, ਮੋਹਿ ਨਿਰਗੁਣ ਸਭ ਗੁਣ ਤੇਰੇ। ਤੂੰ ਰੱਖਣ ਵਾਲਾ, ਸਾਨੂੰ ਬਚਾ। ਜੇ ਚਾਹੁੰਦੇ ਆ ਸਾਡੇ ਬੱਚੇ ਬਚਣ, ਅਸੀਂ ਬਚ ਜਾਈਏ, ਤਾਂ ਇਸ ਨਾਮ ਰੂਪੀ ਨਸ਼ੇ ਨੂੰ ਜੀਵਨ ਦਾ ਆਧਾਰ ਬਣਾਈਏ। ਇਹ ਨਸ਼ਾ ਮੁਬਾਰਕ ਹੈ ਜੋ ਨਾਮ ਰੂਪੀ ਨਸ਼ਾ ਹੈ, ਜੋ ਕਦੇ ਵੀ ਉਤਰਦਾ ਨਹੀਂ। ਹੋਸ਼ੇ ਨਸ਼ਿਆਂ ਤੋਂ ਆਪਾਂ ਬਚਣਾ ਹੈ, ਬਚਾਅ ਕਰਨਾ ਆਪਣੇ ਬੱਚਿਆਂ ਦਾ ਵੀ। ਮੈਂ ਤੇ ਸੁਣਿਆ ਸੀ, ਕਹਿੰਦੇ ਅੱਗੇ ਤਾਂ ਆਪਾਂ ਵੀਰਾਂ ਨੂੰ ਸਮਝਾਉਂਦੇ ਸੀ, ਭਾਈ ਨਸ਼ੇ ਨਾ ਕਰੋ, ਠੇਕੇ ਬੰਦ ਹੋਣੇ ਚਾਹੀਦੇ ਨੇ। ਕਹਿੰਦੇ ਹੁਣ ਤੇ ਬੀਬੀਆਂ ਲਈ ਵੀ ਖੋਲ੍ਹੇ ਜਾ ਰਹੇ ਨੇ, ਜਿੱਥੇ ਬੀਬੀਆਂ ਬਹਿ ਕੇ ਪੀਆ ਕਰਨਗੀਆਂ। ਜੇ ਨਾ ਸਮਝੇ ਨਾ, ਆਉਣ ਵਾਲਾ ਸਮਾਂ ਜਿਹੜਾ ਉਹ ਕਿੱਦਾਂ ਦਾ ਭਿਆਨਕ ਸਮਾਂ ਆ ਰਿਹਾ ਹੈ, ਉਹ ਤੋਂ ਆਪਾਂ ਵਾਕਫ ਵੀ ਹਾਂ, ਸਭ ਕੁਝ ਜਾਣਦੇ ਵੀ ਹਾਂ। ਮਨ ਜਾਣਦਾ ਹੋਇਆ ਹੀ ਔਗਣ ਕਰ ਰਿਹਾ ਹੈ। ਜੇ ਬਚਾਅ ਚਾਹੁੰਦੇ ਹਾਂ, ਜ਼ਿੰਦਗੀ 'ਚ ਸੁੱਖ ਚਾਹੁੰਦੇ ਹਾਂ, ਆਨੰਦ ਚਾਹੁੰਦੇ ਹਾਂ, ਤਾਂ ਘਰਾਂ ਵਿੱਚ ਸਹਿਜ ਪਾਠ ਕਰਨੇ ਸ਼ੁਰੂ ਕਰੀਏ, ਗੁਰਮਤਿ ਦੀਆਂ ਕਲਾਸਾਂ ਲਾਈਏ, ਸੰਥਿਆ ਦੀਆਂ ਕਲਾਸਾਂ ਲਾਈਏ, ਅੰਮ੍ਰਿਤਧਾਰੀ ਹੋ ਕੇ ਜੀਵੀਏ। ਜਿੱਥੇ ਬਾਣੀ ਅੰਮ੍ਰਿਤ ਨੂੰ ਪੀਣ ਦੀ ਗੱਲ ਹੈ, ਉੱਥੇ ਕੌਮੀ ਅੰਮ੍ਰਿਤ ਨੂੰ ਵੀ ਪੀਣਾ ਬਹੁਤ ਲਾਜ਼ਮੀ ਹੈ। ਕਈ ਵਾਰ ਆਪਾਂ ਕਹਿ ਦਿੰਨੇ ਆ ਵੀ ਫਲਾਨੇ ਨੇ ਅੰਮ੍ਰਿਤ ਛਕਿਆ ਸੀ ਜੀ, ਉਹਨੇ ਕੀ ਕੀਤਾ, ਉਹ ਤਾਂ ਮਟੀਆਂ ਕਬਰਾਂ ਤੇ ਜਾਂਦਾ, ਉਹਨੇ ਅੰਮ੍ਰਿਤ ਛਕ ਕੇ ਗਾਤਰਾ ਲਾਹ ਦਿੱਤਾ। ਅਸਲ ਵਿੱਚ ਉਹ ਲੋਕ ਫੇਲ ਹੋਏ ਹੋਏ ਨੇ। ਫੇਲ ਹੋਇਆਂ ਨੂੰ ਨਹੀਂ ਵੇਖਣਾ। ਬੱਚੇ ਨੂੰ ਸਕੂਲ ਵਿੱਚ ਪੜ੍ਹਨੇ ਪਾਉਂਦੇ ਆ ਨਾ ਆਪਾਂ, ਜਦੋਂ ਉਹ ਸਕੂਲੇ ਜਾਂਦਾ, ਪੇਪਰ ਦਿੰਦਾ, ਤੇ ਆਪਾਂ ਉਹਦੇ ਪੇਪਰਾਂ ਦੀ ਤਿਆਰੀ ਕਰਵਾਉਣ ਸਮੇਂ ਇਹੀ ਕਹਿੰਦੇ ਆ, ਪੁੱਤ ਵੇਖ ਫਲਾਨੇ ਦੇ ਬੱਚੇ ਨੇ ਨਾ ਪੜ੍ਹਾਈ ਕਰ ਕਰਕੇ ਇੰਨੇ ਨੰਬਰ ਲਏ ਨੇ, ਉਹ ਕਲਾਸ ਵਿੱਚੋਂ ਫਸਟ ਆਇਆ, ਉਹ ਸੈਕਿੰਡ ਆਇਆ, ਉਹ ਡਾਕਟਰ ਬਣ ਗਿਆ, ਉਹ ਵਕੀਲ ਬਣ ਗਿਆ। ਕਦੇ ਵੀ ਆਪਾਂ ਬੱਚੇ ਨੂੰ ਐਂ ਨਹੀਂ ਕਹਿੰਦੇ ਉਹ ਚੋਰ ਬਣ ਗਿਆ ਪੁੱਤ, ਉਹ ਡਾਕੂ ਬਣੇ, ਉਹਦੀ ਰੀਸ ਕਰ, ਉਹ ਫੇਲ ਹੋ ਗਿਆ, ਉਹਦੀ ਰੀਸ ਕਰ। ਜਿਹੜੇ ਫੇਲ ਹੋਏ ਆ ਉਹਨਾਂ ਦਾ ਆਪਾਂ ਜ਼ਿਕਰ ਕਰਨਾ ਵੀ ਲਾਜ਼ਮੀ ਨਹੀਂ ਸਮਝਦੇ, ਕਿਉਂਕਿ ਉਹ ਫੇਲ ਹੋ ਗਏ। ਜਿਹੜੇ ਪਾਸ ਹੋਏ ਨੇ ਉਹਨਾਂ ਦੀਆਂ ਗੱਲਾਂ ਕਰਦੇ ਆ ਤਾਂ ਜੋ ਬੱਚੇ ਦੇ ਅੰਦਰ ਲਗਨ ਪੈਦਾ ਹੋਵੇ। ਤੇ ਅਸੀਂ ਵੀ ਜੇ ਚਾਹੁੰਦੇ ਹਾਂ ਸਾਡੇ ਬੱਚੇ, ਅਸੀਂ ਆਪ ਵੀ ਧਰਮ ਦੀ ਦੁਨੀਆ ਵਿੱਚ ਪਾਸ ਹੋਈਏ, ਤਾਂ ਫੇਲ ਹੋਇਆਂ ਨੂੰ ਵੇਖਣਾ ਬੰਦ ਕਰੀਏ, ਪਾਸ ਹੋਇਆਂ ਨੂੰ ਵੇਖੀਏ। ਪਾਸ ਹੋਏ ਨੇ ਭਾਈ ਤਾਰੂ ਸਿੰਘ ਜੀ, ਖੋਪਰ ਲਹਾ ਲਿਆ ਨਾ, ਪਾਸ ਹੋ ਗਏ, ਪਰ ਸਿੱਖੀ ਨਹੀਂ ਛੱਡੀ। ਭਾਈ ਮਨੀ ਸਿੰਘ ਜੀ ਪਾਸ ਹੋਏ ਨੇ, ਇਤਿਹਾਸ ਦੇ ਪੰਨੇ ਭਰੇ ਪਏ ਨੇ ਪਾਸ ਹੋਇਆਂ ਦੇ ਨਾਲ। ਬੰਦ ਬੰਦ ਕਟਵਾ ਲਿਆ, ਸਿੱਖੀ ਨਹੀਂ ਛੱਡੀ। ਮੀਰ ਮੰਨੂ ਦੀ ਜੇਲ੍ਹ ਵਿੱਚ ਝਾਤੀ ਮਾਰੀਏ, ਬੱਚਿਆਂ ਦੇ ਟੋਟੇ ਕਰਵਾ ਕੇ ਗਲਾਂ 'ਚ ਹਾਰ ਪਵਾ ਲਏ। ਬੱਚਿਆਂ ਦੇ ਟੋਟੇ ਕਰਵਾ ਕੇ ਗਲਾਂ 'ਚ ਬਹੁਤ ਔਖਾ ਹੁੰਦਾ, ਫਿਰ ਵੀ ਪੜ੍ਹਿਆ। ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਮੰਨੂ ਜਿਉਂ-ਜਿਉਂ ਸਾਨੂੰ ਵੱਢਦਾ ਅਸੀਂ ਦੂਣ ਸਵਾਏ ਹੋਏ। ਪਾਸ ਹੋਏ ਨੇ ਜਿਹੜੇ, ਉਹਨਾਂ ਨੂੰ ਵੇਖੀਏ, ਜਿਨ੍ਹਾਂ ਨੇ ਜੀਵਨ ਲੇਖੇ ਲਾ ਦਿੱਤਾ, ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਨਾਮ ਰੂਪੀ ਨਸ਼ੇ ਨਾਲ ਜੋੜਿਆ, ਜਿਨ੍ਹਾਂ ਨੂੰ ਇਹ ਖੁਮਾਰੀ ਚੜ੍ਹੀ ਰਹਿੰਦੀ ਹੈ ਨਾ, ਉਹ ਜਾਨ ਦੀ ਪਰਵਾਹ ਵੀ ਨਹੀਂ ਕਰਦੇ, ਸਿੱਖੀ ਨਹੀਂ ਛੱਡਦੇ, ਸਿਦਕ ਨਹੀਂ ਹਾਰਦੇ, ਜਾਨ ਜਾਂਦੀ ਬੇਸ਼ੱਕ ਚਲੀ ਜਾਵੇ, ਕਿਉਂਕਿ ਉਹਨਾਂ ਪੜ੍ਹਿਆ ਹੁੰਦਾ। ਜੋ ਤੋ ਪ੍ਰੇਮ ਖੇਲਨ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਉਹ ਫਿਰ ਸਿਦਕ ਨਹੀਂ ਹਾਰਦੇ। ਕਿੰਨਾ ਸਿਦਕ ਉਹਨਾਂ ਦਾ ਪੱਕਾ ਹੋ ਜਾਂਦਾ। ਜਿਹੜੇ ਮਾਪੇ, ਜਿਹੜੇ ਪਰਿਵਾਰ ਵਿੱਚ ਨਾਮ ਰੂਪੀ ਨਸ਼ਾ ਵਰਤਾਇਆ ਜਾਂਦਾ ਹੈ, ਉਹ ਕਿਵੇਂ ਸਿਦਕ ਨਿਭਾ ਕੇ ਜਾਂਦੇ ਨੇ। ਇਵੇਂ ਜ਼ਿਕਰ ਕਰ ਜਾਵਾਂ ਤਾਂ ਜੋ ਗੱਲ ਚੰਗੀ ਤਰ੍ਹਾਂ ਪਕੜ ਵਿੱਚ ਆ ਜਾਵੇ। ਜਦੋਂ ਆਪਾਂ ਇਤਿਹਾਸ ਦੇ ਪੰਨੇ ਖੋਲ੍ਹਦੇ ਹਾਂ ਨਾ, ਜ਼ਿਕਰ ਮਿਲਦਾ ਹੈ ਸਾਕਾ ਨਨਕਾਣਾ ਸਾਹਿਬ ਦਾ। ਬਜ਼ੁਰਗਾਂ ਨੂੰ ਤੇ ਯਾਦ ਵੀ ਹੋਣਾ ਜਿਨ੍ਹਾਂ ਦੀ ਥੋੜ੍ਹੀ ਵਡੇਰੀ ਉਮਰ ਹੈ, ਥੋੜ੍ਹੇ ਸਮੇਂ ਦੀਆਂ ਗੱਲਾਂ ਨੇ। ਸਾਕਾ ਨਨਕਾਣਾ ਸਾਹਿਬ ਨਰੈਣੂ ਮਹੰਤ ਤੋਂ ਜਦੋਂ ਗੁਰਦੁਆਰੇ ਆਜ਼ਾਦ ਕਰਵਾਏ ਗਏ, ਮਹੰਤਾਂ ਤੋਂ ਨਨਕਾਣਾ ਸਾਹਿਬ ਤੇ ਨਰੈਣੂ ਮਹੰਤ ਦਾ ਕਬਜ਼ਾ ਸੀ। ਹੁਣ ਜਥਿਆਂ ਨੇ ਆਰੰਭਤਾ ਕੀਤੀ ਵੀ ਆਪਾਂ ਨੂੰ ਇਹਨਾਂ ਮਹੰਤਾਂ ਤੋਂ ਗੁਰਦੁਆਰੇ ਆਜ਼ਾਦ ਕਰਵਾ ਲੈਣੇ ਚਾਹੀਦੇ ਨੇ, ਕਿਉਂਕਿ ਬੜੀਆਂ ਬਦਫੈਲੀਆਂ ਕਰਨ ਲੱਗੇ ਸੀ। ਜਿਸ ਦਰਬਾਰ ਵਿੱਚੋਂ ਸਿਖਾਇਆ ਜਾਂਦਾ ਵੀ ਇੱਥੇ ਹੋਸ਼ੇ ਨਸ਼ੇ ਨਹੀਂ ਕਰਨੇ ਚਾਹੀਦੇ, ਆਪਣੇ ਘਰਾਂ ਵਿੱਚ ਵੀ ਹੋਸ਼ੇ ਨਸ਼ੇ ਨਹੀਂ ਵਰਤਾਉਣੇ ਚਾਹੀਦੇ, ਗੁਰੂ ਦਰਬਾਰਾਂ ਵਿੱਚ ਹੀ ਮਹੰਤਾਂ ਨੇ ਨਸ਼ੇ ਕਰਨੇ ਸ਼ੁਰੂ ਕਰਤੇ ਸੀ। ਸ਼ਰਾਬਾਂ ਪੀਣੀਆਂ, ਡਾਂਸਰਾਂ ਦੇ ਨਾਚੀਆਂ ਦੇ ਨਾਚ ਕਰਵਾਉਣੇ, ਇੱਥੋਂ ਤੱਕ ਕਿ ਨਨਕਾਣਾ ਸਾਹਿਬ ਦੀ ਧਰਤੀ ਤੇ ਛੋਟੀਆਂ-ਛੋਟੀਆਂ ਬੱਚੀਆਂ ਨਾਲ ਬਲਾਤਕਾਰ ਵੀ ਹੋਏ। ਜਿੱਥੋਂ ਸਮਝਾਇਆ ਜਾਂਦਾ, ਦੇਖ ਪਰਾਈਆਂ ਚੰਗੀਆਂ, ਮਾਵਾਂ ਭੈਣਾਂ ਧੀਆਂ ਜਾਣੇ। ਜਿੱਥੇ ਦੱਸਿਆ ਜਾਂਦਾ ਪਰ ਤਰੈ ਰੂਪ ਨਾ ਪੇਖੈ ਨੇਤਰ, ਜਿੱਥੋਂ ਆਵਾਜ਼ ਆਉਂਦੀ ਆ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਜਦੋਂ ਖਾਲਸੇ ਨੂੰ ਇਸ ਗੱਲ ਦਾ ਪਤਾ ਲੱਗਦਾ ਵੀ ਇੰਨਾ ਧੱਕਾ, ਇੰਨੀਆਂ ਬਦਫੈਲੀਆਂ, ਫਿਰ ਇਹ ਲਹਿਰ ਆਰੰਭੀ ਜਾਂਦੀ ਹੈ, ਗੁਰਦੁਆਰਾ ਸੁਧਾਰ ਲਹਿਰ, ਤੇ ਜਥੇ ਵਿੱਚ ਬਹੁਤ ਸਿੰਘ ਸ਼ਾਮਲ ਹੁੰਦੇ ਨੇ ਤੇ ਉਸ ਜਥੇ ਵਿੱਚ ਦੋ ਸਕੇ ਭਰਾ ਵੀ ਗਏ ਨੇ, ਜਿਨ੍ਹਾਂ ਦਾ ਨਾਮ ਪ੍ਰੀਤਮ ਸਿੰਘ ਤੇ ਬਾਰਾ ਸਿੰਘ ਆਇਆ ਹੈ। ਆਓ ਆਪਾਂ ਇਹਨਾਂ ਦੋਨਾਂ ਭਰਾਵਾਂ ਦੇ ਜੀਵਨ ਵਿੱਚੋਂ ਸਿੱਖਿਆ ਲੈ ਲਈਏ। ਜਿਹੜੇ ਜੁੜ ਜਾਂਦੇ ਨੇ ਉਹਨਾਂ ਦਾ ਸਿਦਕ ਕਿੱਡਾ ਪੱਕਾ ਹੋ ਜਾਂਦਾ ਹੈ, ਉਹ ਮੌਤ ਨੂੰ ਵੇਖ ਕੇ ਵੀ ਫਿਰ ਸਿੱਖੀ ਨਹੀਂ ਛੱਡਦੇ। ਇਤਿਹਾਸ ਕਹਿੰਦਾ ਇਹ ਚੱਕ ਬਡਾਲਾ ਪਿੰਡ ਦੇ ਰਹਿਣ ਵਾਲੇ ਨੇ। ਘਰ ਵਿੱਚ ਮਾਤਾ ਪਿਤਾ ਜੀ ਨੇ ਤੇ ਦੋਨੋਂ ਭਰਾ ਨੇ। ਸਮਾਂ ਆਇਆ, ਪਿਤਾ ਜੀ ਚੜ੍ਹਾਈ ਕਰ ਗਏ। ਦੁੱਖਾਂ ਦਾ ਪਹਾੜ ਟੁੱਟਿਆ, ਕਿਉਂਕਿ ਜਦੋਂ ਪਿਤਾ ਜੀ ਚਲੇ ਜਾਣ, ਸਿਆਣੇ ਕਹਿੰਦੇ ਨੇ ਜੇ ਮਾਵਾਂ ਠੰਡੀਆਂ ਛਾਵਾਂ ਹੁੰਦੀਆਂ ਨੇ ਨਾ, ਪਿਤਾ ਵੀ ਏਸੀ ਨਾਲੋਂ ਘੱਟ ਨਹੀਂ ਹੁੰਦੇ। ਪਿਤਾ ਦੀ ਥਾਂ ਵੀ ਕੋਈ ਦੂਜਾ ਨਹੀਂ ਲੈ ਸਕਦਾ। ਹੁਣ ਜਿਹੜੀਆਂ ਜ਼ਿੰਮੇਵਾਰੀਆਂ ਪਿਤਾ ਜੀ ਨੇ ਨਿਭਾਉਣੀਆਂ ਸੀ, ਉਹ ਵੀ ਮਾਤਾ ਦੇ ਮੋਢਿਆਂ ਤੇ ਆ ਗਈਆਂ, ਮਾਂ ਦੇ ਮੋਢਿਆਂ ਤੇ ਆ ਗਈਆਂ। ਘਰ ਵਿੱਚ ਗਰੀਬੀ ਬਹੁਤ ਹੈ। ਮਾਂ ਨੇ ਲੋਕਾਂ ਦੇ ਘਰਾਂ ਵਿੱਚ ਜਾ ਕੇ ਕੰਮ ਕਰਨਾ, ਬੱਚਿਆਂ ਦੀ ਪਰਵਰਿਸ਼ ਵੀ ਕਰਨੀ। ਜਿਵੇਂ ਜਿਵੇਂ ਬੱਚੇ ਵੱਡੇ ਹੋ ਰਹੇ ਨੇ, ਜ਼ਿੰਮੇਵਾਰੀਆਂ ਵੱਧ ਰਹੀਆਂ ਨੇ। ਮਾਂ ਨੂੰ ਓਨਾ ਕੰਮ ਨਹੀਂ ਮਿਲਦਾ ਜਿੰਨੀ ਲੋੜ ਹੈ। ਜਿੰਨਾ ਗੁਜ਼ਰਾਨ ਚਾਹੀਦਾ ਹੈ ਨਾ, ਓਨਾ ਕੰਮ ਮਿਲਦਾ ਨਹੀਂ ਮਾਤਾ ਜੀ ਨੂੰ। ਮਾਂ ਨੇ ਬੜਾ ਯਤਨ ਕੀਤਾ ਵੀ ਮੈਨੂੰ ਹੋਰ ਕਿਸੇ ਦੇ ਘਰ ਵੀ ਕੰਮ ਮਿਲ ਜੇ, ਮੈਂ 2-3 ਘਰਾਂ ਦਾ ਕੰਮ ਸਾਂਭ ਲਵਾਂ ਤਾਂ ਜੋ ਗੁਜ਼ਾਰਾ ਚੰਗੀ ਤਰ੍ਹਾਂ ਚੱਲ ਪਵੇ। ਪਰ ਜਦੋਂ ਮਾਤਾ ਜੀ ਕਾਮਯਾਬ ਨਾ ਹੋ ਸਕੇ, ਉਹਨਾਂ ਦੋਨਾਂ ਪੁੱਤਰਾਂ ਨੂੰ ਬਿਠਾਇਆ। ਬਿਠਾ ਕੇ ਕਹਿੰਦੀ ਆ, ਪੁੱਤ ਮੇਰਾ ਜੀ ਨਹੀਂ ਕਰਦਾ ਤੁਹਾਡੇ ਨਾਲ ਇਹ ਗੱਲ ਕਰਾਂ। ਵੈਸੇ ਵੀ ਮਾਂ ਲਈ ਨਾ ਇਦਾਂ ਦੀਆਂ ਗੱਲਾਂ ਕਰਨੀਆਂ ਬੜੀਆਂ ਔਖੀਆਂ ਹੁੰਦੀਆਂ। ਮਾਤਾ ਜੀ ਕਹਿਣ ਲੱਗੇ, ਪੁੱਤ ਮੈਂ ਬਹੁਤ ਯਤਨ ਕੀਤਾ ਆਪਣੇ ਘਰ ਦਾ ਗੁਜ਼ਾਰਾ ਜਿਹੜਾ ਮੈਂ ਚੰਗੀ ਤਰ੍ਹਾਂ ਚਲਾ ਸਕਾਂ, ਪਰ ਮੈਨੂੰ ਓਨਾ ਰੁਜ਼ਗਾਰ ਮਿਲਿਆ ਨਹੀਂ, ਓਨਾ ਗੁਜ਼ਰਾਨ ਮੇਰੇ ਤੋਂ ਬਣਦਾ ਨਹੀਂ ਜਿੰਨਾ ਆਪਾਂ ਨੂੰ ਲੋੜ ਹੈ, ਜਿੰਨਾ ਚਾਹੀਦਾ। ਮੈਂ ਸੋਚਦੀ ਸੀ ਜੇ ਤੁਹਾਡੇ ਵਿੱਚੋਂ ਮੈਂ ਇੱਕ ਨੂੰ ਅਨਾਥ ਆਸ਼ਰਮ ਵਿੱਚ ਛੱਡ ਦੇਵਾਂ, ਉੱਥੇ ਉਹ ਚੰਗਾ ਪੜ੍ਹ ਵੀ ਲਏਗਾ ਤੇ ਚੰਗਾ ਉਹਨੂੰ ਖਾਣ ਨੂੰ ਵੀ ਮਿਲੇਗਾ, ਮੈਥੋਂ ਤੇ ਪੜ੍ਹਾਇਆ ਵੀ ਨਹੀਂ ਜਾਣਾ। ਜਦੋਂ ਮਾਂ ਨੇ ਇਹ ਗੱਲ ਕਹੀ, ਪ੍ਰੀਤਮ ਸਿੰਘ ਕਹਿਣ ਲੱਗਿਆ, ਮਾਂ ਤੂੰ ਮਨ ਹੌਲਾ ਨਾ ਕਰ, ਤੂੰ ਮੈਨੂੰ ਛੱਡ ਦੇ ਅਨਾਥ ਆਸ਼ਰਮ ਵਿੱਚ, ਮੈਂ ਵੱਡਾ ਨਾ, ਮੈਂ ਚਲਿਆ ਜਾਂਦਾ। ਤੂੰ ਬਾਰਾ ਸਿੰਘ ਇਹ ਛੋਟੇ ਨੂੰ ਆਪਣੇ ਕੋਲ ਰੱਖ ਲਾ, ਤੂੰ ਮੈਨੂੰ ਛੱਡਿਆ ਮੈਂ ਰਹਿ ਲਵਾਂਗਾ। ਮਾਂ ਨੇ ਆਪਣੇ ਦਿਲ ਤੇ ਪੱਥਰ ਰੱਖਿਆ। ਆਪਣੀ ਔਲਾਦ ਨੂੰ ਦੂਰ ਕਰਨਾ ਬਹੁਤ ਔਖਾ ਹੁੰਦਾ ਹੈ। ਕਿਵੇਂ ਨਾ ਕਿਵੇਂ ਮਨ ਨੂੰ ਆਪਣੇ ਸਮਝਾ ਕੇ ਮਾਤਾ ਜੀ ਪ੍ਰੀਤਮ ਸਿੰਘ ਨੂੰ ਲੈ ਗਏ ਨੇ ਤਰਨ ਤਾਰਨ ਸਾਹਿਬ ਦੀ ਧਰਤੀ ਤੇ।
ਉੱਥੇ ਅਨਾਥ ਆਸ਼ਰਮ ਵਿੱਚ ਛੱਡ ਆਏ। ਜਦੋਂ ਛੱਡ ਕੇ ਆਏ, ਕੁਝ ਦਿਨ ਬੀਤੇ, ਕੁਝ ਮਹੀਨੇ ਬੀਤੇ, ਸਮਾਂ ਬੀਤਦਾ ਗਿਆ। ਇੱਕ ਦਿਨ ਆਇਆ ਜਦੋਂ ਅਨਾਥ ਆਸ਼ਰਮ ਦੇ ਵਿੱਚ ਪ੍ਰੀਤਮ ਸਿੰਘ ਨੂੰ ਇੱਕ ਚਿੱਠੀ ਮਿਲਦੀ ਆ। ਉਹ ਚਿੱਠੀ ਹੈ ਜੋ ਤਰਨਤਾਰਨ ਸਾਹਿਬ ਨੂੰ ਜਥਾ ਜਾ ਰਿਹਾ ਹੈ। ਗੁਰਦੁਆਰਾ ਸੁਧਾਰ ਲਹਿਰ ਜੋ ਸ਼ੁਰੂ ਹੋਈ ਹੈ ਨਾ, ਜਥੇ ਜਾ ਰਹੇ ਨੇ, ਮਹੰਤਾਂ ਤੋਂ ਗੁਰਦੁਆਰੇ ਆਜ਼ਾਦ ਕਰਵਾਉਣੇ ਨੇ। ਹੁਣ ਚਿੱਠੀ ਮਿਲੀ ਪ੍ਰੀਤਮ ਸਿੰਘ ਨੂੰ। ਪ੍ਰੀਤਮ ਸਿੰਘ ਨੇ ਚਿੱਠੀ ਪੜ੍ਹੀ, ਆਪਣੇ ਸਾਰੇ ਸਾਥੀ ਤਿਆਰ ਕਰ ਲਏ। ਕਹਿਣ ਲੱਗਿਆ ਵੀ ਆਪਣੇ ਗੁਰੂ ਜੀ ਦੇ ਦਰਬਾਰ ਵਿੱਚੋਂ ਆਵਾਜ਼ ਆਈ ਆ, ਸੀਸ ਦੀ ਲੋੜ ਹੈ, ਸਿਰਾਂ ਦੀ ਲੋੜ ਪੈ ਗਈ ਤੇ ਆਪਾਂ ਨੂੰ ਜਾਣਾ ਚਾਹੀਦਾ। ਹੁਣ ਮਾਤਾ ਜੀ ਨੇ ਘਰੋਂ ਗੁੜ੍ਹਤੀ ਨਾਮ ਦੀ ਦਿੱਤੀ ਹੋਈ ਆ। ਜਦੋਂ ਸਾਰਿਆਂ ਨੂੰ ਇਕੱਠੇ ਕਰ ਲਏ ਨਾ, ਪੂਰੀ ਤਿਆਰੀ ਕਰ ਲਈ ਵੀ ਜਦੋਂ ਜਥਾ ਆਏਗਾ ਆਪਾਂ ਵੀ ਇੱਧਰੋਂ ਜਾ ਕੇ ਰਲ ਜਾਂਗੇ। ਪ੍ਰਬੰਧਕਾਂ ਨੂੰ ਪਤਾ ਲੱਗ ਗਿਆ। ਉਹਨਾਂ ਸੋਚਿਆ ਵੀ ਬੱਚੇ ਨੇ ਕਿਤੇ ਕੋਈ ਕਦਮ ਹੀ ਨਾ ਚੁੱਕ ਲੈਣ। ਉਹਨਾਂ ਨੇ ਸਾਰੇ ਬੱਚਿਆਂ ਨੂੰ ਕਮਰੇ ਵਿੱਚ ਬੰਦ ਕਰਕੇ ਜਿੰਦਾ ਲਾਤਾ, ਅੰਦਰ ਹੀ ਖਾਣ ਪੀਣ ਦਾ ਪ੍ਰਬੰਧ ਕਰਤਾ। ਕੁਝ ਦਿਨ ਬੀਤੇ, ਜਦੋਂ ਮਾਹੌਲ ਥੋੜਾ ਠੰਡਾ ਹੋਇਆ, ਜਿੰਦਾ ਖੋਲ੍ਹਿਆ ਗਿਆ, ਬੱਚੇ ਬਾਹਰ ਆਏ। ਹੁਣ ਪ੍ਰੀਤਮ ਸਿੰਘ ਸਿੱਧਾ ਇੱਥੋਂ ਦਰਬਾਰ ਸਾਹਿਬ ਜਾਂਦਾ, ਤਰਨਤਾਰਨ ਸਾਹਿਬ ਦੀ ਧਰਤੀ ਤੇ। ਦਰਬਾਰ ਸਾਹਿਬ ਦੇ ਵਿੱਚ ਆ ਕੇ ਨਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਨਮੁਖ ਖੜ ਕੇ ਫੁੱਟ ਫੁੱਟ ਕੇ ਰੋਇਆ। ਰੋ ਰੋ ਕੇ ਅਰਦਾਸ ਕਰਦਾ, ਗੁਰੂ ਜੀ ਮੈਨੂੰ ਮਾਫ ਕਰ ਦਿਓ, ਮੈਨੂੰ ਸੁਨੇਹਾ ਮਿਲ ਗਿਆ ਸੀ ਕਿ ਸੀਸ ਦੀ ਲੋੜ ਹੈ। ਆਉਣਾ ਵੀ ਚਾਹੁੰਦਾ ਸੀ ਪਰ ਮਜਬੂਰੀ ਹੋ ਗਈ, ਆ ਨਹੀਂ ਸਕਿਆ। ਕਿਰਪਾ ਕਰਿਓ ਗੁਰੂ ਜੀ, ਮੈਨੂੰ ਅੱਗੇ ਤੋਂ ਵੀ ਸੇਵਾ ਬਖਸ਼ ਦਿਓ ਤੇ ਬੇਨਤੀ ਆ, ਜਦੋਂ ਸੇਵਾ ਬਖਸ਼ੋ ਸੇਵਾ ਕਰਵਾ ਵੀ ਆਪੇ ਲਿਓ। ਵੇਖੋ, ਮੌਤ ਦਾ ਨਾਂ ਸੁਣ ਕੇ ਨਾ ਵੱਡੇ ਵੱਡਿਆਂ ਦੀਆਂ ਲੱਤਾਂ ਕੰਬ ਜਾਂਦੀਆਂ ਨੇ। ਕਈ ਤਾਂ ਇੰਨਾ ਡਰਦੇ ਨੇ ਮੌਤ ਦੇ ਨਾਮ ਤੋਂ, ਕਹਿ ਦਿੰਦੇ ਨੇ ਜੀ ਮੌਤ ਦਾ ਜ਼ਿਕਰ ਹੀ ਨਾ ਕਰੋ। ਪਰ ਜਿਹੜੇ gurbani ਨਾਲ ਜੁੜ ਜਾਂਦੇ ਨੇ ਉਹਨਾਂ ਨੂੰ ਪਤਾ ਲੱਗ ਜਾਂਦਾ ਆਵਨ ਜਾਨ ਇੱਕ ਖੇਲ ਬਣਾਇਆ ਆਗਿਆਕਾਰੀ ਕੀਨੀ ਮਾਇਆ। ਅਰਦਾਸਾਂ ਕਰਦੇ ਨੇ, ਗੁਰੂ ਜੀ ਆਉਣਾ ਚਾਹੁੰਦੇ ਸੀ, ਆਇਆ ਨਹੀਂ ਗਿਆ, ਹੁਣ ਅੱਗੇ ਤੋਂ ਸੇਵਾ ਦੇ ਦਿਓ ਤੇ ਸੇਵਾ ਕਰਵਾ ਵੀ ਆਪੇ ਲਿਓ, ਸੀਸ ਲੇਖੇ ਚ ਆਪੇ ਹੀ ਲਵਾ ਲਿਓ। ਅਰਦਾਸ ਕਰਕੇ ਬਾਹਰ ਆਏ, ਮਾਤਾ ਜੀ ਨੂੰ ਚਿੱਠੀ ਲਿਖ ਦਿੱਤੀ, ਮਾਂ ਮੈਨੂੰ ਇੱਥੋਂ ਲੈ ਜਾ, ਮੇਰਾ ਹੁਣ ਇੱਥੇ ਜੀ ਨਹੀਂ ਲੱਗਦਾ। ਮਾਤਾ ਜੀ ਕਹਿਣ ਲੱਗੇ, ਪੁੱਤ ਜੇ ਜੀਓ ਹੀ ਨਹੀਂ ਲੱਗਦਾ ਆ ਜਾ ਫਿਰ ਘਰ। ਘਰ ਆਏ, ਕੁਝ ਦਿਨ ਹੋਏ ਨੇ ਘਰੇ ਆਇਆਂ ਨੂੰ।
ਇੰਨੇ ਨੂੰ ਇੱਕ ਚਿੱਠੀ ਇਹਨਾਂ ਦੇ ਘਰ ਆਉਂਦੀ ਆ। ਚਿੱਠੀ ਘਰ ਆਈ, ਬਾਰਾ ਸਿੰਘ ਪ੍ਰੀਤਮ ਸਿੰਘ ਦੇ ਕੋਲ ਚਿੱਠੀ ਲੈ ਕੇ ਆਉਂਦਾ। ਕਹਿਣ ਲੱਗਿਆ, ਵੀਰ ਅੱਗੇ ਤੇ ਆਪਾਂ ਲੋਕਾਂ ਤੋਂ ਚਿੱਠੀਆਂ ਪੜ੍ਹਾਉਂਦੇ ਹੁੰਦੇ ਸੀ, ਹੁਣ ਤੇ ਤੂੰ ਵੀ ਪੜ੍ਹਨਾ ਲਿਖਣਾ ਜਾਣਦਾ। ਤੂੰ ਮਾਂ ਨੂੰ ਚਿੱਠੀ ਲਿਖੀ ਸੀ ਨਾ, ਆਪ ਹੀ ਲਿਖੀ ਸੀ, ਤੈਨੂੰ ਪੜ੍ਹਨਾ ਲਿਖਣਾ ਆਉਂਦਾ, ਪੜ੍ਹ ਕੇ ਸੁਣਾ ਕਿਹਦੀ ਚਿੱਠੀ ਆਈ ਆ। ਜਦੋਂ ਪ੍ਰੀਤਮ ਸਿੰਘ ਪੜ੍ਹਨ ਲੱਗਦਾ, ਹਜੇ ਫਤਿਹ ਬੁਲਾਉਂਦਾ, ਲਿਖਿਆ ਨਾ ਚਿੱਠੀ ਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਹਜੇ ਫਤਿਹ ਬੁਲਾਈ ਹੈ, ਜਦੋਂ ਅੱਗੇ ਸ਼ਬਦ ਪੜ੍ਹਿਆ ਚੁੱਪ ਕਰ ਗਿਆ। ਮਨ ਦੇ ਵਿੱਚ ਹੀ ਨਾ ਆਪਣੇ ਅੰਦਰ ਹੀ ਅੰਦਰ ਤੇਜ਼ੀ ਨਾਲ ਚਿੱਠੀ ਪੜ੍ਹਨ ਲੱਗ ਗਿਆ। ਬਾਰਾ ਸਿੰਘ ਕਹਿੰਦੇ, ਵੀਰ ਅੱਗੇ ਕੀ ਲਿਖਿਆ ਉਹ ਵੀ ਤੇ ਦੱਸ ਨਾ। ਪ੍ਰੀਤਮ ਸਿੰਘ ਕੁਝ ਬੋਲਦਾ ਹੀ ਨਹੀਂ, ਪੜ੍ਹੀ ਜਾ ਰਿਹਾ ਤੇਜ਼ੀ ਨਾਲ। ਬਾਰਾ ਸਿੰਘ ਨੇ ਪ੍ਰੀਤਮ ਸਿੰਘ ਦੇ ਹੱਥ 'ਚੋਂ ਚਿੱਠੀ ਖੋਹ ਲਈ। ਕਹਿੰਦਾ, ਜੇ ਤੂੰ ਨਹੀਂ ਨਾ ਪੜ੍ਹ ਕੇ ਸੁਣਾਉਣੀ, ਮੈਂ ਕਿਸੇ ਹੋਰ ਤੋਂ ਪੜ੍ਹਾ ਲਵਾਂਗਾ। ਹੁਣ ਬਾਰਾ ਸਿੰਘ ਚਿੱਠੀ ਲੈ ਕੇ ਅੱਗੇ ਅੱਗੇ, ਪ੍ਰੀਤਮ ਸਿੰਘ ਪਿੱਛੇ ਪਿੱਛੇ। ਮਾਤਾ ਜੀ ਭੱਜ ਕੇ ਆਏ, ਕਹਿਣ ਲੱਗੇ, ਪੁੱਤ ਕੱਲ੍ਹ ਇਕੱਠੇ ਹੋਏ ਹੋ, ਅੱਜ ਲੜਨ ਵੀ ਲੱਗ ਗਏ। ਬਾਰਾ ਸਿੰਘ ਕਹਿਣ ਲੱਗਿਆ, ਮਾਂ ਆ ਪ੍ਰੀਤਮ ਸਿੰਘ ਨੂੰ ਪੁੱਛ, ਇਹ ਬੇਈਮਾਨੀ ਕਰਦਾ ਮੇਰੇ ਨਾਲ। ਜਦੋਂ ਮੈਂ ਹੋਰਾਂ ਤੋਂ ਚਿੱਠੀ ਪੜ੍ਹਾਉਂਦਾ ਨਾ, ਉਹ ਸਾਰੀ ਪੜ੍ਹ ਕੇ ਸੁਣਾਉਂਦੇ ਨੇ। ਮੈਂ ਇਹਨੂੰ ਕਿਹਾ ਵੀ ਚਿੱਠੀ ਪੜ੍ਹ ਕੇ ਸੁਣਾ, ਇਹਨੇ ਤਾਂ ਕੱਲੀ ਫਤਿਹ ਬੁਲਾਈ ਆ, ਅੱਗੇ ਦੱਸਿਆ ਹੀ ਨਹੀਂ ਵੀ ਕੀ ਲਿਖਿਆ ਹੋਇਆ। ਮਾਂ ਕਹਿਣ ਲੱਗੀ, ਪੁੱਤ ਪ੍ਰੀਤਮ ਸਿੰਘਾ, ਜੇ ਪੜ੍ਹਨਾ ਆਉਂਦਾ ਤਾਂ ਸੁਣਾ ਦੇ ਨਾ ਪੜ੍ਹ ਕੇ ਕੀ ਲਿਖਿਆ ਹੋਇਆ। ਪ੍ਰੀਤਮ ਸਿੰਘ ਕਹਿਣ ਲੱਗਿਆ, ਮਾਂ ਪੜ੍ਹ ਕੇ ਸੁਣਾ ਤਾਂ ਦਿੰਦਾ, ਪਰ ਮੇਰੇ ਮਨ ਵਿੱਚ ਇੱਕ ਡਰ ਸੀ, ਮੇਰੇ ਮਨ ਵਿੱਚ ਇੱਕ ਡਰ ਪਿਆ ਹੋਇਆ ਸੀ। ਜਦੋਂ ਮੈਂ ਤਰਨਤਾਰਨ ਸਾਹਿਬ ਦੀ ਧਰਤੀ ਤੇ ਸੀ ਨਾ, ਉਦੋਂ ਵੀ ਮੈਨੂੰ ਇਦਾਂ ਦੀ ਚਿੱਠੀ ਮਿਲੀ ਸੀ। ਉਦੋਂ ਤਰਨਤਾਰਨ ਸਾਹਿਬ ਨੂੰ ਜਥੇ ਜਾ ਰਹੇ ਸੀ ਤੇ ਮੈਂ ਚਾਹੁੰਦਾ ਸੀ ਮੈਂ ਜਥੇ ਵਿੱਚ ਸ਼ਾਮਲ ਹੋਵਾਂ, ਪਰ ਮਾਂ ਮੈਨੂੰ ਪ੍ਰਬੰਧਕਾਂ ਨੇ ਜਾਣ ਨਹੀਂ ਦਿੱਤਾ। ਹੁਣ ਇਹ ਜਿਹੜੀ ਚਿੱਠੀ ਆਈ ਆ ਨਾ, ਇਹ ਨਨਕਾਣਾ ਸਾਹਿਬ ਨੂੰ ਜਥੇ ਜਾ ਰਹੇ ਨੇ, ਤੇ ਮੇਰੇ ਮਨ ਵਿੱਚ ਇਹ ਖਿਆਲ ਸੀ ਵੀ ਜੇ ਮੈਂ ਪੜ੍ਹ ਕੇ ਸੁਣਾ ਤਾਂ ਕਿਤੇ ਹੁਣ ਤੂੰ ਮੈਨੂੰ ਰੋਕ ਨਾ ਲਵੇਂ। ਮਾਂ ਮੈਂ ਇਸ ਜਥੇ ਵਿੱਚ ਜਾਣਾ ਚਾਹੁੰਦਾ, ਸ਼ਹੀਦੀ ਜਥਾ ਜਾ ਰਿਹਾ, ਤੂੰ ਮੈਨੂੰ ਥਾਪੜਾ ਦੇ ਕੇ ਤੋਰ ਦੇ ਇਸ ਜਥੇ ਵਿੱਚ। ਜਦੋਂ ਇੰਨਾ ਕਿਹਾ ਨਾ, ਬਾਰਾ ਸਿੰਘ ਕਹਿੰਦੇ, ਮਾਂ ਇਹ ਗਲਤ ਗੱਲ ਹੈ। ਜਦੋਂ ਅਨਾਥ ਆਸ਼ਰਮ ਵਿੱਚ ਜਾਣ ਦੀ ਗੱਲ ਸੀ, ਉਦੋਂ ਪ੍ਰੀਤਮ ਸਿੰਘ ਨੇ ਪਹਿਲ ਕੀਤੀ। ਇਹ ਕਹਿੰਦੇ, ਮਾਂ ਮੈਨੂੰ ਛੱਡ ਆਏ, ਘਰ ਤੋਂ ਦੂਰ ਰਿਹਾ।
ਹੁਣ ਮਾਂ ਦੂਜਾ ਮੌਕਾ ਮਿਲਿਆ, ਹੁਣ ਬਾਰੀ ਤਾਂ ਮੇਰੀ ਆ ਨਾ, ਤੂੰ ਪ੍ਰੀਤਮ ਸਿੰਘ ਨੂੰ ਆਪਣੇ ਕੋਲ ਰੱਖ, ਘਰੋਂ ਹੁਣ ਮੈਂ ਜਾਵਾਂਗਾ, ਤੂੰ ਮੈਨੂੰ ਥਾਪੜਾ ਦੇ ਕੇ ਤੋਰ, ਮੈਂ ਸ਼ਹੀਦੀ ਜਥੇ ਵਿੱਚ ਸ਼ਾਮਲ ਹੋਣਾ।
ਹੁਣ ਮਾਂ ਦੂਜਾ ਮੌਕਾ ਮਿਲਿਆ, ਹੁਣ ਬਾਰੀ ਤਾਂ ਮੇਰੀ ਆ ਨਾ, ਪ੍ਰੀਤਮ ਸਿੰਘ ਨੂੰ ਆਪਣੇ ਕੋਲ ਰੱਖ, ਘਰੋਂ ਹੁਣ ਮੈਂ ਜਾਵਾਂਗਾ, ਤੂੰ ਮੈਨੂੰ ਥਾਪੜਾ ਦੇ ਕੇ ਤੋਰ, ਮੈਂ ਸ਼ਹੀਦੀ ਜਥੇ ਵਿੱਚ ਸ਼ਾਮਲ ਹੋਣਾ।
ਪ੍ਰੀਤਮ ਸਿੰਘ ਕਹਿੰਦਾ, ਮਾਂ ਮੈਂ ਅਰਦਾਸ ਕਰਕੇ ਆਇਆ, ਮੇਰੇ ਗੁਰੂ ਜੀ ਨੇ ਮੇਰੀ ਅਰਦਾਸ ਸੁਣੀ ਆ, ਤੂੰ ਮੈਨੂੰ ਥਾਪੜਾ ਦੇ, ਮੈਂ ਜਾਣਾ ਸ਼ਹੀਦੀ ਜਥੇ ਵਿੱਚ।
ਪ੍ਰੀਤਮ ਸਿੰਘ ਕਹਿੰਦਾ, ਮਾਂ ਮੈਂ ਅਰਦਾਸ ਕਰਕੇ ਆਇਆ, ਮੇਰੇ ਗੁਰੂ ਜੀ ਨੇ ਮੇਰੀ ਅਰਦਾਸ ਸੁਣੀ ਆ, ਤੂੰ ਮੈਨੂੰ ਥਾਪੜਾ ਦੇ, ਮੈਂ ਜਾਣਾ ਸ਼ਹੀਦੀ ਜਥੇ ਵਿੱਚ।
ਬਾਰਾ ਸਿੰਘ ਕਹਿੰਦਾ, ਮਾਂ ਬਾਰੀ ਮੇਰੀ ਆ, ਮੈਨੂੰ ਥਾਪੜਾ ਦੇ।
ਬਾਰਾ ਸਿੰਘ ਕਹਿੰਦਾ, ਮਾਂ ਬਾਰੀ ਮੇਰੀ ਆ, ਮੈਨੂੰ ਥਾਪੜਾ ਦੇ।
ਦੋਨਾਂ ਭਰਾਵਾਂ ਵਿੱਚ ਪਿਆਰ ਦੀ ਲੜਾਈ ਹੋ ਰਹੀ ਆ।
ਦੋਨਾਂ ਭਰਾਵਾਂ ਵਿੱਚ ਪਿਆਰ ਦੀ ਲੜਾਈ ਹੋ ਰਹੀ ਆ।
ਉਹ ਕਹਿੰਦਾ ਮੈਂ ਜਾਣਾ, ਦੂਜਾ ਕਹਿੰਦਾ ਮੈਂ ਜਾਣਾ।
ਉਹ ਕਹਿੰਦਾ ਮੈਂ ਜਾਣਾ, ਦੂਜਾ ਕਹਿੰਦਾ ਮੈਂ ਜਾਣਾ।
ਨਾਲੇ ਪਤਾ ਹੈ ਵੀ ਨਾਮ ਸ਼ਹੀਦੀ ਜਥਾ ਹੈ, ਜਿਹਦਾ ਨਾਂ ਹੀ ਸ਼ਹੀਦੀ ਜਥਾ ਹੈ, ਉਥੋਂ ਮੁੜਨ ਦੀ ਆਸ ਥੋੜ੍ਹਾ।
ਨਾਲੇ ਪਤਾ ਹੈ ਵੀ ਨਾਮ ਸ਼ਹੀਦੀ ਜਥਾ ਹੈ, ਜਿਹਦਾ ਨਾਂ ਹੀ ਸ਼ਹੀਦੀ ਜਥਾ, ਉਥੋਂ ਮੁੜਨ ਦੀ ਆਸ ਥੋੜ੍ਹਾ।
ਜਿਹੜੇ ਸ਼ਹੀਦੀ ਨੂੰ ਪ੍ਰਵਾਨ ਕਰਕੇ ਤੁਰ ਰਹੇ ਨੇ।
ਜਿਹੜੇ ਸ਼ਹੀਦੀ ਨੂੰ ਪ੍ਰਵਾਨ ਕਰਕੇ ਤੁਰ ਰਹੇ ਨੇ, ਚੜ੍ਹਦੀ ਕਲਾ ਵੇਖੋ ਸੁਰਤ ਦੀ।
ਪਰ ਚੜ੍ਹਦੀ ਕਲਾ ਵੇਖੋ ਸੁਰਤ ਦੀ। ਘਰ ਵਿੱਚ ਲੜਾਈ ਪੈ ਗਈ ਕਿਸ ਗੱਲ ਤੇ?
ਘਰ ਵਿੱਚ ਲੜਾਈ ਪੈ ਗਈ ਕਿਸ ਗੱਲ ਤੇ?
ਉਹ ਕਹਿੰਦੇ ਮੈਂ ਜਾਣਾ, ਦੂਜਾ ਕਹਿੰਦਾ ਮੈਂ ਜਾਣਾ।
ਉਹ ਕਹਿੰਦੇ ਮੈਂ ਜਾਣਾ, ਦੂਜਾ ਕਹਿੰਦਾ ਮੈਂ ਜਾਣਾ।
ਮਾਂ ਕਹਿਣ ਲੱਗੀ, ਪੁੱਤ ਲੜੋ ਨਾ, ਤੁਸੀਂ ਦੋਨੋਂ ਹੀ ਚਲੇ ਜਾਓ।
ਮਾਂ ਕਹਿਣ ਲੱਗੀ, ਪੁੱਤ ਲੜੋ ਨਾ, ਤੁਸੀਂ ਦੋਨੋਂ ਹੀ ਚਲੇ ਜਾਓ।
ਜਦੋਂ ਇੰਨਾ ਕਿਹਾ,
ਜਦੋਂ ਇੰਨਾ ਕਿਹਾ,
ਬਾਰਾ ਸਿੰਘ ਕਹਿੰਦਾ, ਮਾਂ ਜੇ ਅਸੀਂ ਦੋਨੋਂ ਚਲੇ ਗਏ ਤੂੰ ਤੇ ਰੁਲ ਜਾਏਂਗੀ, ਘਰ ਵਿੱਚ ਗਰੀਬੀ ਕਿੰਨੀ ਹੈ, ਉੱਤੋਂ ਬੁਢੇਪਾ ਹੈ, ਤੂੰ ਰੁਲ ਜਾਵੇਂਗੀ।
ਬਾਰਾ ਸਿੰਘ ਕਹਿੰਦਾ, ਮਾਂ ਜੇ ਅਸੀਂ ਦੋਨੋਂ ਚਲੇ ਗਏ ਤੂੰ ਤੇ ਰੁਲ ਜਾਏਂਗੀ, ਘਰ ਵਿੱਚ ਗਰੀਬੀ ਕਿੰਨੀ ਹੈ, ਉੱਤੋਂ ਬੁਢੇਪਾ ਹੈ, ਤੂੰ ਰੁਲ ਜਾਵੇਂਗੀ।
ਜਦੋਂ ਇੰਨਾ ਕਿਹਾ, ਮਾਤਾ ਜੀ ਕਹਿਣ ਲੱਗੇ, ਪੁੱਤ ਮੇਰੀ ਫਿਕਰ ਨਾ ਕਰੋ, ਜੇ ਤੁਸੀਂ ਜਿੰਦ ਕੌਮ ਦੇ ਲੇਖੇ ਲਾ ਦਿੱਤੀ ਨਾ, ਤੁਸੀਂ ਤਾਂ ਮੈਨੂੰ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਮਾਤਾ ਵਰਗੀ ਮਾਂ ਬਣਾ ਕੇ ਜਾਓਗੇ, ਤੁਸੀਂ ਤਾਂ ਮੈਨੂੰ ਸ਼ਹੀਦ ਭਾਈ ਤਾਰੂ ਸਿੰਘ ਜੀ ਦੀ ਮਾਂ ਵਰਗੀ ਮਾਂ ਬਣਾ ਕੇ ਜਾਓਗੇ।
ਜਦੋਂ ਇੰਨਾ ਕਿਹਾ, ਮਾਤਾ ਜੀ ਕਹਿਣ ਲੱਗੇ, ਪੁੱਤ ਮੇਰੀ ਫਿਕਰ ਨਾ ਕਰੋ, ਜੇ ਤੁਸੀਂ ਜਿੰਦ ਕੌਮ ਦੇ ਲੇਖੇ ਲਾ ਦਿੱਤੀ ਨਾ, ਤੁਸੀਂ ਤਾਂ ਮੈਨੂੰ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਮਾਤਾ ਵਰਗੀ ਮਾਂ ਬਣਾ ਕੇ ਜਾਓਗੇ, ਤੁਸੀਂ ਤਾਂ ਮੈਨੂੰ ਸ਼ਹੀਦ ਭਾਈ ਤਾਰੂ ਸਿੰਘ ਜੀ ਦੀ ਮਾਂ ਵਰਗੀ ਮਾਂ ਬਣਾ ਕੇ ਜਾਓਗੇ।
ਤੇ ਪੁੱਤ ਜਿਹਦੇ ਪੁੱਤ ਸ਼ਹੀਦ ਹੁੰਦੇ ਆ ਨਾ, ਜਿੰਨਾ ਮਾਵਾਂ ਦੇ ਪੁੱਤ ਜਿੰਦ ਕੌਮ ਦੇ ਲੇਖੇ ਲਾਉਂਦੇ ਨੇ, ਉਹ ਮਾਵਾਂ ਰੁਲਦੀਆਂ ਨਹੀਂ ਹੁੰਦੀਆਂ, ਉਹਨਾਂ ਨੂੰ ਕਲਗੀਆਂ ਵਾਲਾ ਬਾਪੂ ਆਪੇ ਸਾਂਭਦਾ ਹੈ।
ਤੇ ਪੁੱਤ ਜਿਹਦੇ ਪੁੱਤ ਸ਼ਹੀਦ ਹੁੰਦੇ ਆ ਨਾ, ਜਿਨ੍ਹਾਂ ਮਾਵਾਂ ਦੇ ਪੁੱਤ ਜਿੰਦ ਕੌਮ ਦੇ ਲੇਖੇ ਲਾਉਂਦੇ ਨੇ, ਉਹ ਮਾਵਾਂ ਰੁਲਦੀਆਂ ਨਹੀਂ ਹੁੰਦੀਆਂ, ਉਹਨਾਂ ਨੂੰ ਕਲਗੀਆਂ ਵਾਲਾ ਬਾਪੂ ਆਪੇ ਸਾਂਭਦਾ।
ਤੁਸੀਂ ਮੇਰੀ ਫਿਕਰ ਨਾ ਕਰੋ, ਤੁਸੀਂ ਬੇਫਿਕਰ ਹੋ ਕੇ ਚਲੇ ਜਾਓ।
ਤੁਸੀਂ ਮੇਰੀ ਫਿਕਰ ਨਾ ਕਰੋ, ਤੁਸੀਂ ਬੇਫਿਕਰ ਹੋ ਕੇ ਚਲੇ ਜਾਓ।
ਕਿੱਡਾ ਯਕੀਨ ਹੋਏਗਾ ਪੁੱਤਰਾਂ ਨੂੰ ਦਸ਼ਮੇਸ਼ ਪਿਤਾ ਜੀ ਦੇ ਉੱਤੇ, ਗੁਰੂ ਜੀ ਤੇ ਯਕੀਨ ਕਰਕੇ ਦੋਨੋਂ ਭਰਾ ਹੀ ਛੱਡ ਕੇ ਜੈਕਾਰਾ ਘਰੋਂ ਤੁਰ ਪਏ।
ਕਿੱਡਾ ਯਕੀਨ ਹੋਏਗਾ ਪੁੱਤਰਾਂ ਨੂੰ ਦਸ਼ਮੇਸ਼ ਪਿਤਾ ਜੀ ਦੇ ਉੱਤੇ, ਗੁਰੂ ਜੀ ਤੇ ਯਕੀਨ ਕਰਕੇ ਦੋਨੋਂ ਭਰਾ ਹੀ ਛੱਡ ਕੇ ਜੈਕਾਰਾ ਘਰੋਂ ਤੁਰ ਪਏ।
ਯਕੀਨ ਦੀਆਂ ਗੱਲਾਂ ਨੇ, ਜੇ ਪੜ੍ਹਦੇ ਆ ਨਾ, ਤੂੰ ਕਾਹੇ ਡੋਲੈ ਪ੍ਰਾਣੀਆਂ, ਤੁਧ ਰਾਖੈਗਾ ਸਿਰਜਣ ਹਾਰ, ਜਿਨ ਪੈਦਾਇਸ਼ ਤੂੰ ਕੀਆ ਸੋਈ ਦੇ ਆਧਾਰੋ।
ਯਕੀਨ ਦੀਆਂ ਗੱਲਾਂ ਨੇ, ਜੇ ਪੜ੍ਹਦੇ ਆ ਨਾ, ਤੂੰ ਕਾਹੇ ਡੋਲੇ ਪ੍ਰਾਣੀਆਂ, ਤੁਧ ਰਾਖੈਗਾ ਸਿਰਜਣ ਹਾਰ, ਜਿਨ ਪੈਦਾਇਸ਼ ਤੂੰ ਕੀਆ ਸੋਈ ਦੇ ਆਧਾਰੋ।
ਆਧਾਰ ਆਸਰਾ ਦੇਣ ਵਾਲਾ ਵੀ ਆਪ ਹੈ।
ਆਧਾਰ ਆਸਰਾ ਦੇਣ ਵਾਲਾ ਵੀ ਆਪ ਹੈ।
ਯਕੀਨ ਹੈ।
ਯਕੀਨ ਹੈ।
ਅਸੀਂ ਤਾਂ ਨਿੱਕੇ ਜਿਹੇ ਦੁੱਖ ਤੋਂ ਵੀ ਡੋਲ ਜਾਂਦੇ ਹਾਂ, ਤੇ ਜਿਹੜੇ ਜੁੜੇ ਨੇ ਉਹਨਾਂ ਦਾ ਜੀਵਨ ਕਿੱਡਾ ਮਹਾਨ ਹੈ।
ਅਸੀਂ ਤਾਂ ਨਿੱਕੇ ਜਿਹੇ ਦੁੱਖ ਤੋਂ ਵੀ ਡੋਲ ਜਾਂਦੇ ਹਾਂ, ਜਿਹੜੇ ਜੁੜੇ ਨੇ ਉਹਨਾਂ ਦਾ ਜੀਵਨ ਕਿੱਡਾ ਮਹਾਨ ਹੈ।
ਕਹਿੰਦੇ ਚਲੇ ਗਏ, ਤੇ ਜਦੋਂ ਜਥੇ ਜਾਂਦੇ ਸੀ ਨਾ, ਉਦੋਂ ਨਾਮ ਲਿਖਿਆ ਜਾਂਦਾ ਸੀ।
ਕਹਿੰਦੇ ਚਲੇ ਗਏ। ਤੇ ਜਦੋਂ ਜਥੇ ਜਾਂਦੇ ਸੀ ਨਾ, ਉਦੋਂ ਨਾਮ ਲਿਖਿਆ ਜਾਂਦਾ ਸੀ।
ਬਸ ਮੈਂ ਸਮਾਪਤੀ ਕਰਾਂਗੀ, ਸਮਾਂ ਹੋ ਗਿਆ, 10:30 ਤੱਕ ਦਾ ਟਾਈਮ ਦਿੱਤਾ ਸੀ, 10:30 ਦਾ ਸਮਾਂ ਹੋ ਚੁੱਕਿਆ।
ਬਸ ਮੈਂ ਸਮਾਪਤੀ ਕਰਾਂਗੀ, ਸਮਾਂ ਹੋ ਗਿਆ, 10:30 ਤੱਕ ਦਾ ਟਾਈਮ ਦਿੱਤਾ ਸੀ, 10:30 ਦਾ ਸਮਾਂ ਹੋ ਚੁੱਕਿਆ।
ਮੈਂ ਸੰਖੇਪ ਵਿੱਚ ਗੱਲ ਕਹਾਂ, ਦੋਨੋਂ ਵੀਰ ਗਏ ਤੇ ਜਥਿਆਂ ਦੇ ਨਾਮ ਲਿਖੇ ਜਾਂਦੇ ਹੁੰਦੇ ਸੀ ਵੀ ਫਲਾਨੇ ਪਿੰਡ ਤੋਂ ਆ ਜਥਾ ਜਾ ਰਿਹਾ ਹੈ।
ਮੈਂ ਸੰਖੇਪ ਵਿੱਚ ਗੱਲ ਕਹਾਂ, ਦੋਨੋਂ ਵੀਰ ਗਏ ਤੇ ਜਥਿਆਂ ਦੇ ਨਾਮ ਲਿਖੇ ਜਾਂਦੇ ਹੁੰਦੇ ਸੀ ਕਿ ਫਲਾਣੇ ਪਿੰਡ ਤੋਂ ਆ ਜਥਾ ਜਾ ਰਿਹਾ ਹੈ।
ਜਦੋਂ ਜਥਿਆਂ ਦੇ ਨਾਮ ਲਿਖੇ ਜਾਂਦੇ ਸੀ, ਇਹਨਾਂ ਦਾ ਵੀ ਲਿਖਿਆ ਗਿਆ, ਦੋਨੋਂ ਸ਼ਹੀਦ ਵੀ ਹੋ ਗਏ। ਹੁਣ ਗੁਰਸਿੱਖ ਵੀਰ ਪਿੰਡੋਂ ਪਿੰਡੀ ਦੱਸਣ ਆ ਰਹੇ ਨੇ ਵੀ ਤੁਹਾਡੇ ਪਿੰਡ ਤੋਂ ਆਹ ਜਥਾ ਸ਼ਹੀਦ ਹੋ ਗਿਆ, ਤੁਹਾਡੇ ਪਿੰਡ ਤੋਂ ਆਹ ਸਿੰਘ ਸ਼ਹੀਦ ਹੋਏ ਨੇ। ਜਦੋਂ ਚੱਕ ਵਡਾਲਾ ਪਿੰਡ ਵਿੱਚ ਆਏ, ਇੱਥੇ ਆ ਕੇ ਸਰਪੰਚ ਨੂੰ ਪੁੱਛਿਆ ਵੀ ਬਾਰਾ ਸਿੰਘ ਤੇ ਪ੍ਰੀਤਮ ਸਿੰਘ ਇੱਥੋਂ ਦੇ ਰਹਿਣ ਵਾਲੇ ਨੇ? ਸਰਪੰਚ ਜੀ ਕਹਿੰਦੇ ਹਾਂ, ਇੱਥੋਂ ਦੇ ਰਹਿਣ ਵਾਲੇ ਨੇ, ਦੱਸੋ। ਉਹ ਦੱਸਦੇ ਨੇ ਵੀ ਅਸੀਂ ਉਹਨਾਂ ਦੇ ਘਰ ਸੁਨੇਹਾ ਲਾਉਣ ਆਏ ਹਾਂ ਵੀ ਉਹਨਾਂ ਦੇ ਨਾ ਪੁੱਤ ਜਿਹੜੇ ਬੱਚੇ ਨੇ ਦੋਨੋਂ ਭਰਾ, ਇਹ ਸ਼ਹੀਦ ਹੋ ਗਏ ਨੇ। ਸਰਪੰਚ ਜੀ ਕਹਿਣ ਲੱਗੇ ਵੀ ਤੁਸੀਂ ਇਦਾਂ ਨਾ ਕਰਿਓ, ਘਰ ਵਿੱਚ ਬਜ਼ੁਰਗ ਮਾਂ ਹੈ, ਬੜੀਆਂ ਔਖਾਂ ਕੱਟ ਕੇ ਮਾਂ ਨੇ ਪੁੱਤਾਂ ਨੂੰ ਪਾਲਿਆ, ਜੇ ਤੁਸੀਂ ਇੱਕਦਮ ਦੱਸ ਦਿੱਤਾ ਕਿਤੇ ਕੋਈ ਹੋਰ ਹੀ ਭਾਣਾ ਨਾ ਵਾਪਰ ਜਾਵੇ, ਅਸੀਂ ਪਿੰਡ ਵਾਲੇ ਆਪੇ ਦੱਸ ਦਾਂਗੇ, ਤੁਸੀਂ ਪ੍ਰਸ਼ਾਦਾ ਪਾਣੀ ਛਕੋ। ਸਾਰੇ ਪਿੰਡ ਵਿੱਚ ਗੱਲ ਫੈਲ ਗਈ ਵੀ ਜਿਹੜੇ ਆਪਣੇ ਪਿੰਡ ਦੇ ਨੌਜਵਾਨ ਨੇ ਬਾਰਾ ਸਿੰਘ, ਪ੍ਰੀਤਮ ਸਿੰਘ, ਉਹ ਸ਼ਹੀਦ ਹੋ ਚੁੱਕੇ ਨੇ। ਸਾਰਾ ਪਿੰਡ ਇਕੱਠਾ ਹੋਣ ਲੱਗ ਗਿਆ। ਮਾਂ ਨੂੰ ਪਤਾ ਲੱਗਿਆ ਵੀ ਪਿੰਡ ਇੱਕ ਜਗ੍ਹਾ ਤੇ ਇਕੱਠਾ ਹੋ ਰਿਹਾ, ਮਾਤਾ ਜੀ ਵੀ ਗਏ। ਮਾਂ ਨੇ ਪੁੱਛਿਆ, ਪੁੱਤ ਕੀ ਗੱਲ ਹੋ ਗਈ? ਸਾਰੇ ਚੁੱਪ ਕਰ ਗਏ, ਕਹਿੰਦੇ ਮਾਂ ਕੋਈ ਖਾਸ ਗੱਲ ਨਹੀਂ ਹੋਈ, ਆਪਾਂ ਤੇ ਪਿੰਡ ਨੂੰ ਅੱਗੇ ਕਿਵੇਂ ਲੈ ਕੇ ਜਾਣੇ ਗੱਲਾਂ ਕਰ ਰਹੇ ਹਾਂ। ਮਾਤਾ ਜੀ ਕਹਿੰਦੇ ਪੁੱਤ ਤੁਹਾਡੇ ਚਿਹਰਿਆਂ ਨੂੰ ਵੇਖ ਕੇ ਲੱਗਦਾ ਤੇ ਹੈ ਨਹੀਂ ਵੀ ਕੋਈ ਇਦਾਂ ਦੀ ਗੱਲ ਹੋਵੇ, ਚਲੋ ਪੁੱਤ ਮੈਂ ਹੀ ਪੁੱਛ ਲੈਨੀ ਆ। ਮਾਤਾ ਜੀ ਕਹਿਣ ਲੱਗੇ ਪੁੱਤ ਕਿਤੇ ਕੋਈ ਨਨਕਾਣਾ ਸਾਹਿਬ ਤੋਂ ਖਬਰ ਤਾਂ ਨਹੀਂ ਆਈ? ਜਦੋਂ ਇੰਨਾ ਕਿਹਾ ਕਿਤੇ ਨਨਕਾਣਾ ਸਾਹਿਬ ਤੋਂ ਖਬਰ ਤਾਂ ਨਹੀਂ ਆਈ, ਸਾਰਿਆਂ ਦੇ ਚਿਹਰਿਆਂ ਦੇ ਰੰਗ ਬਦਲ ਗਏ। ਮਾਂ ਨੇ ਵੇਖਿਆ, ਇੱਕਦਮ ਤੇਜ਼ੀ ਨਾਲ ਪੁੱਛਿਆ, ਪੁੱਤ ਕਿਤੇ ਨਨਕਾਣਾ ਸਾਹਿਬ ਤੋਂ ਕੋਈ ਖਬਰ ਤਾਂ ਨਹੀਂ ਆਈ, ਮੈਨੂੰ ਛੇਤੀ ਦੱਸੋ, ਮੈਂ ਆਪਣੇ ਪੁੱਤ ਸ਼ਹੀਦ ਹੋਣ ਨੂੰ ਤੋਰੇ ਸੀ, ਕਿਤੇ ਉਹਨਾਂ ਨੇ ਮੇਰੀ ਕੁੱਖ ਨੂੰ ਦਾਗ ਤਾਂ ਨਹੀਂ ਲਾ ਦਿੱਤਾ? ਜਦੋਂ ਇੰਨਾ ਕਿਹਾ ਪਿੰਡ ਵਾਲੇ ਕਹਿੰਦੇ ਨਾ ਮਾਂ, ਉਹ ਦਾਗ ਨਹੀਂ ਲਾ ਕੇ ਗਏ, ਉਹ ਤਾਂ ਪਿੰਡ ਦਾ ਕੱਦ ਵੀ ਉੱਚਾ ਕਰ ਗਏ ਨੇ, ਉਹ ਸ਼ਹੀਦ ਹੋ ਗਏ ਨੇ। ਮਾਤਾ ਜੀ ਕਹਿਣ ਲੱਗੇ ਜੇ ਸ਼ਹੀਦ ਹੋਏ ਨੇ ਫਿਰ ਤੁਸੀਂ ਏਦਾਂ ਮੁਰਝਾਏ ਜੇ ਕਿਉਂ ਖੜੇ ਹੋ, ਜੈਕਾਰੇ ਲਾਉਣੇ ਚਾਹੀਦੇ ਨੇ ਆਪਾਂ ਨੂੰ। ਤੇ ਮਾਂ ਨੇ ਇੰਨਾ ਕਹਿ ਕੇ ਪੁੱਤਾਂ ਦੀ ਸ਼ਹੀਦੀ ਤੇ ਜੈਕਾਰਾ ਲਾ ਦਿੱਤਾ, ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਕਹਿਣ ਲੱਗੀ ਤੁਸੀਂ ਮੇਰੇ ਨਾਲ ਨਾ ਗੁਰਦੁਆਰਾ ਸਾਹਿਬ ਚੱਲੋ। ਸਾਰੇ ਪਿੰਡ ਵਾਸੀ ਪਹੁੰਚ ਗਏ, ਕਿਉਂਕਿ ਭਾਈਚਾਰਕ ਸਾਂਝ ਹੁੰਦੀ ਆ, ਹੋਣੀ ਵੀ ਚਾਹੀਦੀ ਆ। ਸਾਰਿਆਂ ਦੇ ਚਿਹਰਿਆਂ ਉੱਤੇ ਇੱਕੋ ਹੀ ਨਾਂ ਏ, ਪ੍ਰੀਤਮ ਸਿੰਘ, ਵਾਰਾ ਸਿੰਘ, ਜੋ ਜਿੰਦ ਕੌਮ ਦੇ ਲੇਖੇ ਲਾ ਗਏ। ਮਾਤਾ ਜੀ ਨੇ ਗਲ ਵਿੱਚ ਪੱਲਾ ਪਾਇਆ, ਗੁਰੂ ਜੀ ਦੇ ਸਨਮੁਖ ਹੋਣ ਲੱਗੀ। ਗ੍ਰੰਥੀ ਵੀਰ ਭੱਜ ਕੇ ਆਏ, ਕਹਿਣ ਲੱਗੇ ਮਾਂ ਤੇਰੇ ਪੁੱਤਾਂ ਦੀ ਅਰਦਾਸ ਹੁਣ ਕੌਮ ਕਰੇਗੀ, ਕਿਉਂਕਿ ਉਹ ਕੌਮ ਦੇ ਸ਼ਹੀਦ ਨੇ ਤੇ ਕੌਮ ਦੇ ਸ਼ਹੀਦਾਂ ਦੀ ਅਰਦਾਸ ਕੌਮ ਹੀ ਕਰਦੀ ਹੁੰਦੀ ਆ। ਮਾਤਾ ਜੀ ਕਹਿਣ ਲੱਗੇ, ਪੁੱਤ ਮੈਨੂੰ ਪਤਾ ਹੈ ਉਹ ਕੌਮ ਦੇ ਸ਼ਹੀਦ ਨੇ ਤੇ ਅਰਦਾਸ ਵੀ ਕੌਮ ਨੇ ਕਰਨੀ ਆ ਤੇ ਰਹਿੰਦੀ ਦੁਨੀਆ ਤੱਕ ਕੌਮ ਅਰਦਾਸ ਕਰਦੀ ਰਹੇਗੀ। ਅੱਜ ਵੀ ਆਪਾਂ ਕਰਾਂਗੇ। ਗੁਰਦੁਆਰਿਆਂ ਦੀ ਸੇਵਾ ਸੰਭਾਲ ਲਈ ਕੁਰਬਾਨੀਆਂ ਕੀਤੀਆਂ। ਇਹਦੇ ਵਿੱਚ ਜ਼ਿਕਰ ਭਾਈ ਪ੍ਰੀਤਮ ਸਿੰਘ ਤੇ ਬਾਰਾ ਸਿੰਘ ਦਾ ਵੀ ਆਉਂਦਾ ਹੈ। ਮਾਂ ਕਹਿਣ ਲੱਗੀ, ਪੁੱਤ ਅਰਦਾਸ ਕੌਮ ਨੇ ਹੀ ਕਰਨੀ ਆ। ਗ੍ਰੰਥੀ ਵੀਰ ਕਹਿੰਦਾ, ਮਾਂ ਫਿਰ ਸਾਰੇ ਪਿੰਡ ਨੂੰ ਨਾਲ ਲੈ ਕੇ ਆਈ ਏ, ਗਲ ਵਿੱਚ ਪੱਲਾ ਪਾਏ, ਤੁਸੀਂ ਕਿਹਦੀ ਅਰਦਾਸ ਕਰਨ ਆਏ ਹੋ? ਮਾਤਾ ਜੀ ਕਹਿਣ ਲੱਗੇ, ਪੁੱਤ ਮੈਂ ਤਾਂ ਕਲਗੀਆਂ ਵਾਲੇ ਪਾਤਸ਼ਾਹ ਦੇ ਚਰਨਾਂ ਵਿੱਚ ਅਰਦਾਸ ਕਰਨ ਆਈ ਹਾਂ। ਦਾਤਿਆ, ਕੌਮ ਦੇ ਵਿਹੜੇ ਵਿੱਚ ਇਦਾਂ ਦੀਆਂ ਮਾਵਾਂ ਭੇਜਦਾ ਰਹੀਂ ਜਿਹੜੀਆਂ ਮਾਵਾਂ ਆਪਣੇ ਬੱਚਿਆਂ ਨੂੰ ਸਿੱਖੀ ਸਿਧਾਂਤਾਂ ਤੋਂ, ਸਿੱਖੀ ਅਸੂਲਾਂ ਤੋਂ ਕੁਰਬਾਨ ਹੋਣ ਵਾਸਤੇ ਤੋਰਦੀਆਂ ਰਹਿਣ। ਤੇ ਉਹ ਮਾਵਾਂ ਤਾਂ ਤੋਰਨਗੀਆਂ ਨਾ ਜੇ ਆਪ ਜੁੜੇ ਹੋਵਾਂਗੇ। ਸੋ ਆਪ ਜੁੜੀਏ, ਬੱਚਿਆਂ ਨੂੰ ਵੀ ਜੋੜ ਦਈਏ। ਹੋਸ਼ੇ ਨਸ਼ਿਆਂ ਤੋਂ ਉੱਪਰ ਉੱਠ ਕੇ ਨਾਮ ਰੂਪੀ ਨਸ਼ੇ ਨੂੰ ਆਪਣੇ ਹਿਰਦੇ ਦਾ ਸ਼ਿੰਗਾਰ ਬਣਾ ਲਈਏ, ਫੇਰ ਹੀ ਇੱਥੇ ਬੈਠ ਕੇ ਸੁਣਿਆ ਸਫਲਾ ਹੋਏਗਾ। ਸੋ ਸਾਰੀ ਸੰਗਤ ਦਾ ਧੰਨਵਾਦ ਹੈ ਜੀ, ਬਹੁਤ ਪਿਆਰ ਨਾਲ ਸੁਣਿਆ ਹੈ।